ਹਜੇ ਇੱਕ ਸੈਕਿੰਡ ਹੋਇਆ ਆ ਕੇ ਸਿਰ ਮਾਰ, ਚਾਰ ਪੰਜ ਵਾਰੀ ਸਿਰ ਆਏ ਆਏ ਮਾਰਤਾ ਸਾਰੇ ਪਾਸਿਆਂ ਨੂੰ।
ਸਾਹਮਣੇ ਹਾਕੀ ਦਾ ਮੈਚ ਚੱਲ ਰਿਹਾ।
ਹੁਣ ਬੱਚੇ ਕਹਿੰਦੇ ਚੂਰੀ ਖਾਣੀ ਹੈ, ਹੁਣ ਦੇਸੀ ਘਿਓ ਦੀ ਚੂਰੀ ਬਣਾ ਕੇ ਦਿੰਨੇ ਇਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਸਾਰੇ ਜਾਣੇ ਬਹੁਤ ਵਧੀਆ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਤੇ ਅੱਜ ਅੱਜ ਮੈਂ ਹੁਣ ਹੁਣ ਸਵੇਰ ਦੀ ਰੋਟੀ ਪਕਾਉਣ ਲੱਗੀ ਆ। ਟਾਈਮ ਹੋ ਗਿਆ ਸਾਢੇ ਦਸ ਦਾ, ਕਿਉਂਕਿ ਸਵੇਰੇ ਅਸੀਂ ਚਾਹ ਪੀ ਲਈ ਤੇ ਇਹਨਾਂ ਬੱਚਿਆਂ ਨੇ ਦੁੱਧ ਪੀ ਲਿਆ। ਇਹਨਾਂ ਦੇ ਐਗਜ਼ਾਮ ਜਿਹੜੇ ਸ਼ੁਰੂ ਹੋ ਚੁੱਕੇ ਨੇ, ਫਿਰ ਪੜ੍ਹਦੇ ਰਹੇ ਇਹ ਤੇ ਕਹਿੰਦੇ ਭੁੱਖ ਨਹੀਂ ਹੈਗੀ ਹਜੇ, ਤਾਂ ਕਰਕੇ ਅਸੀਂ ਅੱਜ ਲੇਟ ਰੋਟੀ ਬਣਾਉਣ ਲੱਗੇ ਆ, ਕਿਉਂਕਿ ਭੁੱਖ ਨਹੀਂ ਲੱਗਦਾ, ਦੁੱਧ ਪੀ ਕੇ ਫਿਰ ਭੁੱਖ ਲੱਗਦੀ ਨਹੀਂ ਦੋ ਘੰਟੇ। ਤੇ ਹੁਣ ਮੈਂ ਨਹਾ ਕੇ ਆਈ ਸੀ, ਸਿਰ ਮੇਰਾ ਸਿਰ ਗਿੱਲਾ ਹਜੇ, ਹਜੇ ਮੇਰਾ ਸਾਰਾ ਕੰਮ ਪਿਆ, ਝਾੜੂ ਪੋਚਾ ਸਭ ਕੁਝ ਪਿਆ ਹਜੇ ਮੇਰਾ। ਤੇ ਪਹਿਲਾਂ ਮੈਂ ਰੋਟੀ ਪਕਾਉਂਗੀ, ਕਿਉਂਕਿ ਫਿਰ ਇਹਨਾਂ ਨੂੰ ਕੋਲ ਬਹਿ ਕੇ ਪੜਾਉਣਾ ਪੈਂਦਾ ਵਾ। ਤੇ ਚਾਹੇ ਇਹ ਪੜ੍ਹਦੇ ਆਪ ਹੀ ਨੇ, ਫਿਰ ਵੀ ਇਹਨਾਂ ਨੂੰ ਵਾਰੀ ਵਾਰੀ ਕਹਿਣਾ ਪੈਂਦਾ ਨਾ ਵੀ ਪੜ੍ਹ ਲਓ, ਕਿਉਂਕਿ ਵਿੱਚ ਗੱਲਾਂ ਕਰਨ ਲੱਗ ਜਾਂਦੇ ਨੇ ਜਾਂ ਵਿੱਚ ਹੌਲੀ ਹੋ ਜਾਂਦੇ ਨੇ ਜਾਂ ਚੁੱਪੀ ਹੋ ਜਾਂਦੇ ਜਾਂ ਸੌ ਜਾਂਦੇ ਨੇ, ਹਨਾ, ਜਾਂ ਬੈਠੇ ਬੈਠੇ ਐਂ ਕਰਨ ਲੱਗ ਜਾਂਦੇ ਨੇ
ਹੂੰ। ਉਹਦਾ ਰਾਤ ਨੂੰ ਕਰਦੇ।
ਫਿਰ ਉਹਦੇ ਕੋਲ ਬਹਿ ਕੇ ਇਹਨਾਂ ਨੂੰ ਕਹਿਣਾ ਪੈਂਦਾ ਵਾਰੀ ਵਾਰੀ, ਤੇ ਇਹਨਾਂ ਨੂੰ ਕੋਲ ਬਹਿ ਕੇ ਮੋਟੀਵੇਟ ਕਰਨਾ ਪੈਂਦਾ। ਤਾਂ ਕਰਕੇ ਇਹਨਾਂ ਦੇ ਬੱਚਿਆਂ ਨੂੰ ਕੋਲ ਬਹਿ ਕੇ ਜਦੋਂ ਐਗਜ਼ਾਮ ਹੁੰਦੇ ਨੇ ਤਾਂ ਬੱਚੇ ਦੇ ਕੋਲ ਬਹਿਣਾ ਹੀ ਪੈਂਦਾ ਮਾਂ ਪਿਓ ਨੂੰ, ਜਾਂ ਮਾਂ ਨੂੰ ਤੇ ਜਾਂ ਪਿਓ ਨੂੰ। ਤੇ ਕਿਉਂਕਿ ਇਹਨਾਂ ਦੇ ਪਾਪਾ ਤਾਂ ਇਹਨਾਂ ਦੇ ਡਿਊਟੀ ਚਲੇ ਜਾਂਦੇ ਨੇ, ਫਿਰ ਮੈਂ ਹੀ ਹੁੰਦੀ ਆ ਘਰੇ ਤੇ ਮੈਨੂੰ ਬਹਿਣਾ ਪੈਂਦਾ ਵਾ, ਕਿਉਂਕਿ ਮਾਂ ਦਾ ਹੀ ਫਰਜ਼ ਬਣਦਾ, ਕਿਉਂਕਿ ਪਾਪਾ ਤਾਂ ਸਾਰਾ ਦਿਨ ਬਾਹਰ ਡਿਊਟੀ ਤੇ ਹੁੰਦੇ ਨੇ। ਜੇ ਘਰੇ ਹੋਣ ਤਾਂ ਚੱਲ ਮੰਨੀ ਗੱਲ ਵੀ ਕੋਲ ਬਹਿ ਜਾਣ, ਪਰ ਹੱਥ ਨੂੰ ਸਵੇਰ ਜਿਹੜੇ ਹੁੰਦੇ ਨੇ ਉਹ ਜ਼ਰੂਰ ਇਹਨਾਂ ਵੱਲ ਧਿਆਨ ਦਿੰਦੇ ਨੇ, ਇਹਨਾਂ ਤੋਂ ਸੁਣਦੇ ਵੀ, ਇਹਨਾਂ ਨੂੰ ਲਿਖਾਉਂਦੇ ਵੀ, ਇਹਨਾਂ ਨੂੰ ਮਤਲਬ ਕਹਿੰਦੇ ਵੀ ਆ। ਤੇ ਹੁਣ ਮੈਂ ਰੋਟੀ ਬਣਾਉਣ ਲੱਗੀ ਆ, ਮਿੱਸੀ ਕਣਕ ਤੇ ਮੱਕੀ ਦਾ ਆਟਾ ਮਿਕਸ ਕਰ ਲਿਆ। ਬੱਚੇ ਕਹਿੰਦੇ ਰੋਟੀ ਖਾਣੀ ਆ ਮੱਕੀ ਦੀ, ਇਹਨਾਂ ਨੂੰ ਲੂਣ ਮਿਰਚ ਲਾ ਕੇ ਮਲਾਈ ਨਾਲ ਵਧੀਆ ਲੱਗਦੀ ਆ। ਦਹੀਂ ਇਹਨਾਂ ਨੂੰ ਦੁਪਹਿਰੇ ਖਵਾ ਦੂੰਗੀ ਫਿਰ ਮੈਂ, ਦਹੀਂ ਖਾ ਕੇ ਘੱਟ, ਕਿਉਂਕਿ ਦਹੀਂ ਥੋੜੀ ਜਿਹੀ ਮਲਾਈ ਆ ਜਾਂਦੀ ਆ, ਤਾਂ ਕਰਨ ਲੱਗ ਜਾਂਦਾ ਦਹੀਂ 'ਚ ਮਲਾਈ ਮਲਾਈ ਆ ਮਲਾਈ ਆ। ਇੱਕ ਪਾਸੇ ਜਿਹੜੇ ਮੱਖਣੀ ਬਣਾਈ ਸੀ ਉਹ ਗਰਮ ਧਰਤੀ ਮੈਂ, ਘਿਓ ਬਣਾਉਣ ਵਾਸਤੇ ਥੋੜਾ ਹੀ ਸੀਗਾ, ਮੈਂ ਇਹ 'ਚ ਧਰਤਾ ਭਾਂਡੇ 'ਚ। ਤੇ ਹੁਣ ਰੋਟੀ ਬਣਾ ਕੇ ਫਿਰ ਕੰਮ ਕਰਾਂਗੇ ਘਰ ਦੇ ਸਾਰੇ। ਆ ਦੇਖੋ ਮਹਾਵੀਰ ਨੂੰ ਘਰੇ ਬੂਟ ਚਾੜ ਲੈ,
ਹੋਰ
ਪੜ੍ਹ ਲਾ, ਪੇਪਰ ਨਹੀਂ ਹੈਗਾ ਤੇਰਾ?
ਮੇਰਾ ਪੜ੍ਹ ਲੈ ਪੜ੍ਹ ਲੈ।
ਪੜ੍ਹਾਈ ਕਰ, ਅਸੀਂ ਹੁੰਨੇ ਆ। ਰੋਟੀ ਪਾਣੀ ਅਸੀਂ ਖਾ ਲਿਆ ਸੀਗਾ ਤੇ ਹੁਣ ਅਸੀਂ ਲੱਗ ਗਈ ਮੈਂ ਪੋਚੇ ਲਾਉਣ। ਪੋਚੇ ਲਾ ਕੇ ਫੇਰ ਕਰਾਂਗੇ ਡਸਟਿੰਗ। ਅੱਜ ਡਸਟਿੰਗ ਰਹਿ ਗਈ ਮੇਰੀ, ਕਿਤੇ ਪਹਿਲਾਂ ਹੀ ਕਰ ਦਿੰਦੇ ਆ ਪੋਚੇ ਤਾਂ। ਸੁੰਬਰ ਤੋਂ ਬਾਅਦ ਝਾੜੂ ਲਾ ਕੇ ਜਿਹੜੀ ਗਰਦ ਗੁਰਦ ਹੁੰਦੀ ਝਾੜੂ ਲਾ ਕੇ ਸਾਰੀ, ਫਿਰ ਮੁੜ ਕੇ ਸਾਫ਼ ਸਾਫ਼ ਰਹਿੰਦਾ। ਜੇ ਡਸਟਿੰਗ ਪਹਿਲਾਂ ਕਰਕੇ ਝਾੜੂ ਲਾ ਫਿਰ ਸਾਰਾ ਹੀ ਉਹ ਸਾਫ਼ ਕਰਨ ਵਾਲਾ ਹੋ ਜਾਂਦਾ।
ਜਿਹੜੇ ਸ਼ਲਗਮ ਹੁੰਦੇ ਨੇ, ਇਹਨਾਂ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ ਵਾ। ਜਿਨ੍ਹਾਂ ਨੂੰ ਲੱਤਾਂ ਬਾਹਾਂ ਨੂੰ ਕੜਿੱਲਾਂ ਕੜਿੱਲਾਂ ਚੜ੍ਹਦੀਆਂ ਨੇ, ਲੱਗੇ ਨੇ ਵੀ ਆਪਣੇ ਲੱਤ ਨੂੰ ਨਾੜ ਚੜ੍ਹ ਕੇ ਪੈ ਕਹਿੰਦੇ ਹਾਏ ਨਾੜ ਤਾਂ ਸਿੱਧੀ ਨਹੀਂ ਹੋ ਰਹੀ, ਤੇ ਪਰ ਰਾਤ ਨੂੰ ਪਏ ਪਏ ਕੜਿੱਲ ਨਾੜਾਂ ਚੜ੍ਹ ਜਾਂਦੀਆਂ, ਕੜਿੱਲ ਚੜ੍ਹ ਜਾਂਦੀ ਆ। ਤੇ ਤੁਸੀਂ ਇੱਕ ਮਹੀਨਾ ਵਾਸਤੇ, ਇੱਕ ਮਹੀਨਾ ਤੁਸੀਂ ਇਹ ਸ਼ਲਗਮ ਕੱਚੇ ਖਾ ਲਓ ਛਿੱਲ ਕੇ, ਤੇ ਤੁਹਾਡੀ ਜਿਹੜੀਆਂ ਉਹ ਉਹ ਜਿਹੜੀ ਪ੍ਰੋਬਲਮ ਉਹ ਪੱਕੀ ਹਟ ਜੂਗੀ। ਨਾ ਕਦੇ ਤੁਹਾਡੀਆਂ ਨਾੜਾਂ ਚੜ੍ਹਨਗੀਆਂ, ਨਾ ਕੜਿੱਲਾਂ ਚੜ੍ਹਨਗੀਆਂ, ਕੁਛ ਨਹੀਂ ਹੋਊਗਾ, ਕਿਉਂਕਿ ਸ਼ਲਗਮ ਖਾਣ ਨਾਲ ਠੀਕ ਹੋ ਜਾਂਦੀਆਂ ਨੇ। ਮੈਂ ਕਿਹਾ
ਹੋਰ ਕੋਈ ਕੰਮ ਨਹੀਂ ਹੈਗਾ।
ਸਿਰ ਮਾਰਨ ਤੋਂ ਬਿਨਾਂ
ਸਟਿੱਕਰ ਲੈਂਦਾ ਗੱਡੀ ਦਾ ਅੱਜ, ਹੋਰ ਕੰਮ ਉਹ ਲਾਉਂਦੇ ਆ ਹੁਣ ਗੱਡੀ ਤੇ।
ਹਜੇ ਇੱਕ ਸੈਕਿੰਡ ਹੋਇਆ ਆ ਕੇ ਸਿਰ ਮਾਰ, ਚਾਰ ਪੰਜ ਵਾਰੀ ਸਿਰ ਆਏ ਆਏ ਮਾਰਤਾ ਸਾਰੇ ਪਾਸਿਆਂ ਨੂੰ।
ਉਹ ਅੱਜ ਮੈਂ ਸਵੇਰੇ ਰੋਟੀ ਨਹੀਂ ਖਾ ਗਿਆ, ਮੈਂ ਕਿਹਾ ਚਲੋ ਦਹੀਂ ਖਾ ਜਾਂਦੇ ਪਹਿਲਾਂ, ਤੇ ਹਲੇ ਸਬਜ਼ੀ ਬਣਾਉਣੀ ਆ। ਮੈਂ ਆ ਕੇ ਐਂ ਪੁੱਛ ਲਿਆ, ਮੈਂ ਕਿਹਾ ਲੈ ਸਬਜ਼ੀ ਬਣਾਈ ਨਹੀਂ ਹੈਗੀ, ਵੀ ਪਤਾ ਤਾਂ ਹੈਗਾ ਹੀ ਮੈਂ ਸਵੇਰੇ ਖਾ ਕੇ ਗਿਆ ਰੋਟੀ।
ਪਾਪਾ
ਕਹਿੰਦੇ ਕਹਿੰਦੇ ਜੇ ਪਹਿਲਾਂ ਬਣਾ ਲਓ ਤੁਸੀਂ, ਐ ਨਹੀਂ ਕਰਦੇ ਹੈਗੇ, ਜੇ ਲੇਟ ਹੋਣ ਤੋਂ ਆਇਆ। ਮੈਂ ਕਿਹਾ ਮੈਂ ਕਿੰਨੀ ਕੁ ਵਾਰੀ ਅੱਗੇ ਕਹਿ ਦਿੰਦਾ। ਹੁਣ ਲਓ ਜਵਾਬ।
ਸਵੇਰੇ ਤੁਸੀਂ ਰੋਟੀ ਆਪਦੇ ਆਪ ਨਹੀਂ ਖਾ ਕੇ ਗਏ ਪਤਲੇ ਹੋਣ ਵਾਸਤੇ, ਵੀ ਮੈਂ ਖਾ ਕੇ ਨਹੀਂ ਜਾਣੀ ਹੈ
ਹੁਣ ਦੇ ਕਿੰਨਾ ਗਰਮ ਆ ਪਾਣੀ।
ਹੁਣ ਕੱਢਿਆ।
ਨਾ। ਸਵੇਰੇ ਰੋਟੀ ਤੁਸੀਂ ਆਪਣੇ ਆਪ ਨਹੀਂ ਖਾ ਕੇ ਗਏ ਤੇ ਹਜੇ ਹੁਣ ਇੱਕ ਵਜੇ ਮੈਂ ਹੁਣ ਦਸ ਮਿੰਟ ਦੀ ਸਬਜ਼ੀ ਬਣਾ ਦੇਣੀ ਆ। ਮੈਂ ਨਾ ਸਬਜ਼ੀ ਕੱਟ ਲਈ ਸੀ ਸਾਢੇ ਬਾਰਾਂ ਵਜੇ ਹੀ, ਸਬਜ਼ੀ ਮੈਂ ਸਾਢੇ ਬਾਰਾਂ ਵਜੇ ਕੱਟ ਲਈ ਸੀ।
ਕੱਲ
ਮੈਂ ਬੈਠੀ ਬੈਠੀ ਆ ਕਰਨ ਲੱਗ ਗਈ ਆ ਮੇਥੇ, ਉਹ ਜਿਹੜਾ ਕੱਲ ਮੇਥੇ ਪੱਟੇ ਸੀ ਨਾ, ਮੈਂ ਪੱਤੇ ਤੋੜ ਕੇ ਧੁੱਪੇ ਸੁੱਕਣੇ ਪਾਉਣੇ, ਮੈਂ ਇਹ ਕੰਮ ਨਾਲ ਹੀ ਕਰਨ ਲੱਗੀ, ਤਾਂ ਮੈਂ ਲੇਟ ਹੋ ਗਈ, ਨਹੀਂ ਮੈਂ ਹੁਣ ਨੂੰ ਬਣਾ ਦੇਣੀ ਸੀਗੀ।
ਕੀ ਚੱਲ ਨਵੇੜੋ ਕੰਮ ਹੁਣ ਵੀ, ਤਾਂ ਵੀ ਕੀ ਹੋ ਗਿਆ, ਦਸ ਮਿੰਟ ਲਾਉਣੇ ਆ ਦੋਸਤਾਂ, ਇਹਦਾ ਛੇਤੀ ਬਣ ਜਾਣੀ ਸਬਜ਼ੀ। ਮਹਾਵੀਰ ਸਟਿੱਕਰ ਲਾਉਣ ਲੱਗਿਆ ਗੱਡੀ ਚੋਂ, ਤੇ ਸਾਨੂੰ ਸਟਿੱਕਰ ਮਿਲਦਾ ਹੁੰਦਾ ਇੱਥੇ ਰੇਲ ਕੋਚ ਫੈਕਟਰੀ ਤੋਂ ਗੱਡੀ ਦੇ ਐਂਟਰੀ ਵਾਸਤੇ। ਇਹ ਪਿਛਲੇ ਹਰੇਕ ਸਾਲ ਨਵਾਂ ਮਿਲਦਾ, ਇਹ ਪਿਛਲੇ ਸਾਲ ਦਾ ਆ, ਹੁਣ ਨਵਾਂ ਲੈ ਕੇ ਆਇਆ ਦੋ ਹਜ਼ਾਰ ਚੌਵੀ ਦਾ। ਪਹਿਲਾਂ ਉਹ ਸਾਫ਼ ਕਰੋ ਉਹਨੂੰ, ਫਿਰ ਲਾਵਾਂਗੇ। ਸਾਫ਼ ਕਰੋ ਉਹਨੂੰ ਕੱਪੜੇ ਨਾਲ।
ਹੁਣ ਸਟicker ਪਾਪਾ ਲਾਉਣਗੇ, ਸਾਤੋਂ ਗਲਤ ਨਾ ਲੱਗ ਜੇ, ਅਸੀਂ ਤਾਂ ਕਰਕੇ ਪਾਪਾ ਨੂੰ ਕਹਤਾ ਤੁਸੀਂ ਲਾ ਦਿਓ। ਆਹ ਵਾਲਾ ਪੁਰਾਣਾ ਸੀਗਾ ਤੇ ਹੁਣ ਆਹ ਨਵਾਂ।
ਹਾਂਜੀ, ਅੱਜ ਮੈਂ ਸਬਜ਼ੀ ਤਾਂ ਸਾਢੇ ਬਾਰਾਂ ਵਜੇ ਕੱਟ ਲਈ ਸੀ, ਪਰ ਅੱਜ ਸਰਦਾਰ ਸਾਹਿਬ ਜੀ ਸਵੇਰੇ ਰੋਟੀ ਖਾ ਕੇ ਨਹੀਂ ਗਏ ਤੇ ਆਉਣ ਸਾਰੀ ਅੱਜ ਲੱਗ ਗਏ ਕਰਨ, ਕਹਿੰਦੇ ਸਬਜ਼ੀ ਬਣਾ ਕੇ ਰੱਖਣੀ ਸੀਗੀ। ਮੈਨੂੰ ਲੱਗਿਆ ਕਿਉਂਕਿ ਅੱਗੇ ਰੋਟੀ ਲੇਟ ਖਾਂਦੇ ਆ, ਮੈਂ ਉਸ ਹਿਸਾਬ 'ਚ ਹੀ ਰਹਿ ਗਈ। ਮੈਂ ਮੇਥੀ ਸਵਾਰਨ ਲੱਗ ਗਈ, ਤਾਂ ਜਿਹੜੀ ਮੇਥੀ ਵਾੜੀ ਦੇ ਵਿੱਚ ਕੱਢੀ ਸੀਗੀ ਮੈਂ ਉਹ ਧੁੱਪੇ ਰੱਖਣ ਲੱਗ ਗਈ ਸੁਕਾਉਣ ਵਾਸਤੇ। ਚੱਲ ਹੁਣ ਵੀ ਪੰਜ ਮਿੰਟ ਲੱਗਣੇ ਆ ਆਪਾਂ ਨੂੰ। ਅੱਗੇ ਰੋਟੀ ਦਿੰਦੀ ਆ, ਅੱਗੇ ਕਹਿਣਗੇ ਵੀ ਹੁਣੀ ਰੋਟੀ ਦੋ ਢਾਈ ਵਜੇ ਖਾਂਦੇ ਨੇ। ਹਾਂਜੀ, ਰੋਟੀ ਬਣ ਗਈ, ਸਬਜ਼ੀ ਵੀ ਬਣ ਗਈ, ਬੂੰਦੀ ਵੀ ਬਣ ਗਈ, ਸਬਜ਼ੀ ਵੀ ਬਣ ਗਈ ਤੇ ਰੋਟੀ ਵੀ ਤਿਆਰ ਆ। ਬਸ ਲਾਸਟ ਰੋਟੀ ਰਹਿ ਗਈ ਮੇਰੀ।
ਇੱਧਰ ਬੁੰਦੀ ਆ
ਇਹਦੇ ਪਿੱਛੇ ਮਾਂ ਵੀ ਕੈਮਰੇ ਦੇ।
ਜੀ। ਹੁਣ ਜਿਹੜਾ ਬਚਿਆ ਆਟਾ ਵਾ ਮੈਂ ਫਰਿੱਜ 'ਚ ਰੱਖਣ ਜਾਣਾ।
ਸਬਜ਼ੀ ਤਾਂ ਬਹੁਤ ਸਵਾਦ ਬਣੀ ਲੱਗ ਰਹੀ ਆ, ਹਨਾ ਅੰਮਾ?
ਸਵਾਦ ਤਾਂ ਬਣੀ, ਪਰ ਤੂੰ ਖਾਂਦਾ ਨਹੀਂ। ਸਵਾਦ ਚੀਜ਼ ਖਾਇਆ ਕਰ।
ਅੱਜ ਤਾਂ ਖਾਊਂ।
ਸਬਜ਼ੀ ਤੇ ਹਰੇਕ ਸਵਾਦ ਹੁੰਦੀ ਆ।
ਹੂੰ ਬਸ ਆਹ ਆਖਰੀ ਰੋਟੀ ਆ, ਉਹਦੇ ਬਾਅਦ ਰੋਟੀ ਪੈ ਜਾਣੀ ਆ। ਮੇਰੀ ਪੱਗ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਕਮੈਂਟ 'ਚ ਦੱਸਿਓ, ਤੇ ਤੁਸੀਂ ਨਾ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਕਮੈਂਟ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਮੰਮਾ ਰੋਟੀ ਦੇਣ ਚੱਲੇ ਆ ਪਾਪਾ ਨੂੰ।
ਪਾਪਾ ਦੇ ਖਾਉਂਗੇ।
ਪਾਪਾ ਸੋ ਗਏ ਇੰਨੀ ਜਲਦੀ? ਹੁਣ ਤਾਂ ਰੋਟੀ ਮੰਗਦੇ ਸੀ।
ਹਲੋ,
ਹਾਏ ਦੇਖੋ, ਪਾਪਾ ਸੁੱਤੇ ਪਏ ਸੀਗੇ।
ਸੁੱਤਾ ਹੋਇਆ, ਮੈਨੂੰ ਨੀਂਦ ਆ ਗਈ ਸੀ। ਇੱਕ ਦੋ ਝਟਕੇ ਹੀ ਪੈ ਗਏ ਮੈਨੂੰ। ਝਟਕੇ ਪਤਾ ਨਹੀਂ ਕਾਹਤੋਂ ਪੈਂਦਾ ਹੁੰਦਾ ਨਾ।
ਤੂੰ ਜੁੱਤੀ ਲਾ ਲੈਣੀ ਸੀ ਬੂਟ।
ਆਹ ਦੇਖੋ ਰੋਟੀ।
ਚੱਕਰ ਨਹੀਂ ਲਾਈ ਹੈਗੀ। ਹੂੰ
ਲਓ ਜੀ, ਰੋਟੀ ਤਾਂ ਮੈਂ ਫੜਾਇਆ ਹੀ ਸੀ ਤੇ ਨਾਲ ਸ਼ੱਕਰ ਮੰਗਣ ਲੱਗ ਗਏ ਸਰਦਾਰ ਜੀ। ਹੁਣ ਨਾ ਰੋਜ਼ ਸ਼ੱਕਰ ਦਾ ਖੜਾ ਨਹੀਂ ਛੱਡਣਾ, ਗਰਮੀ ਗਰਮੀ ਹਨਾ।
ਹੂੰ ਸ਼ੱਕਰ ਦੇਣ ਚੱਲਾ ਪਾਪਾ ਨੂੰ। ਪਾਪਾ, ਆ ਲਓ ਸ਼ੱਕਰ।
ਬਣਾ ਲਈ।
ਜੀ।
ਮੈਨੂੰ ਕਿਹਾ ਇੱਕ ਰੋਟੀ ਹੋਰ ਖਾਣਗੇ ਆਪਾਂ।
ਓਕੇ। ਮੰਮਾ
ਕੀ ਆ ਗਿਆ?
ਫਰੈਂਡ।
ਕਿਤੇ ਆ?
ਹੂੰ
ਇਹ ਵੀ ਆਉਣ ਲੱਗ ਗਈਆਂ ਬਸ ਹੁਣ ਹਨਾ, ਪਾਉਣਗੀਆਂ ਛੱਤੇ।
ਮਾਵੀਰ ਕਹਿੰਦਾ ਸਬਜ਼ੀ ਬਹੁਤ ਸਵਾਦ ਦੇਖਣ ਨੂੰ ਲੱਗਦੀ ਆ, ਪਰ ਮਾਵੀਰ ਦੀ ਜਿਹੜੀ ਸਬਜ਼ੀ ਹੈ ਨੀ ਗੀ।
ਹੂੰ ਹੂੰ
ਕਹਿੰਦਾ ਸਬਜ਼ੀ ਖਾਣੀ ਹੈ ਨਹੀਂ, ਦੇਖਣ ਨੂੰ ਸਵਾਦ ਲੱਗਦੀ ਆ ਕਹਿੰਦਾ।
ਪੱਗ ਬੜੀ ਬੰਨੀ ਅੱਜ।
ਮੈਂ।
ਪੱਗ ਦਾ ਸ਼ੌਂਕ ਪੈ ਗਿਆ, ਰੋਜ਼ ਬਣਦਾ ਹੁਣ ਇਹ।
ਚਲੋ ਵਧੀਆ ਗੱਲ ਆ, ਸਕੂਲ ਬੰਨ ਕੇ ਜਾਇਆ ਕਰੋ ਅਗਲੇ ਸਾਲ ਤੋਂ।
ਜਦੋਂ ਦਾ ਗੁਰਦੁਆਰਾ ਸਾਹਿਬ ਜਦੋਂ ਦਾ ਗੁਰਦੁਆਰਾ ਸਾਹਿਬ ਜਾ ਕੇ ਆਇਆ ਬਾਬਾ ਬਕਾਲਾ, ਤੇ ਉਦੋਂ ਦਾ ਪਾਠ ਵੀ ਕਰਨ ਲੱਗ ਗਿਆ ਇਹ।
ਹੂੰ ਹੂੰ ਪੜ੍ਹਾਈ ਕਿੰਨੀ ਹੋ ਗਈ?
ਥੋੜੀ ਹੀ ਰਹਿ ਗਈ।
ਹੁਣ ਅਸੀਂ ਚਾਹ ਚੂਹ ਪੀ ਕੇ ਪਾਰਕ ਚ ਆ ਗਏ ਸੀਗੇ ਤੇ ਕੰਪਲੈਕਸ ਆਏ ਸੀ ਥੋੜਾ ਜਿਹਾ ਕੰਮ, ਇਹ ਇਹਨਾਂ ਨੂੰ ਕੰਮ ਸੀਗਾ ਕੋਈ ਉੱਥੇ ਆਪਣਾ ਹੀ, ਤੇ
ਪੈਨ ਡਰਾਈਵ ਲੈ ਲੈਂਦੇ ਆਪਾਂ।
ਫੋਟੋ ਫੋਟੋ ਪਵਾਉਣੀ ਸੀ, ਦਫ਼ਤਰ ਦਾ ਕੰਮ ਸੀਗਾ ਕੋਈ। ਉਹ ਉਧਰ ਗਏ ਹੋਏ ਆ ਦੁਕਾਨ ਤੇ, ਅਸੀਂ ਤੇ ਪਾਰਕ 'ਚ ਬਹਿ ਗਏ ਸੀਗੇ। ਗੁਰਮੇਹਰ ਮੇਰੇ ਕੋਲ ਬੈਠਾ, ਮਾਂ ਉਧਰ ਪੀਂਘ ਝੂਟ ਕੇ ਆਇਆ।
ਹਾਂਜੀ, ਕੰਪਲੈਕਸ ਚ ਆਏ ਸੀਗੇ ਅਸੀਂ ਤੇ ਸਾਹਮਣੇ ਹਾਕੀ ਦਾ ਮੈਚ ਚੱਲ ਰਿਹਾ, ਦਿਖਾਉਣਾ ਦੋ ਮਿੰਟ। ਅਸੀਂ ਤਾਂ ਨਹੀਂ ਜਾ ਕੇ ਦੇਖਾਂਗੇ ਕਿਉਂਕਿ ਬੱਚਿਆਂ ਨੇ ਪੜ੍ਹਨਾ ਜਾ ਕੇ। ਉਹ ਦੇਖੋ ਸਾਹਮਣੇ ਲਾਈਟਾਂ ਲੱਗੀਆਂ ਹੋਈਆਂ, ਟਰਫ ਦਾ ਸਟੇਡੀਅਮ ਆ ਇਹ, ਵਧੀਆ। ਕੁੜੀਆਂ ਦਾ ਮੈਚ ਚੱਲ ਰਿਹਾ।
ਕਿਹਦੇ ਮੈਚ ਚੱਲ ਰਿਹਾ ਸੀ ਆਰ ਸੀ ਐਫ ਚ ਅੱਜ? ਖਤਮ ਹੋ ਗਿਆ ਮੈਨੂੰ ਲੱਗਦਾ ਮੈਚ। ਇੱਥੇ ਪੂਰਾ ਵਧੀਆ ਵੱਡਾ ਸਟੇਡੀਅਮ ਬਣਿਆ ਹੋਇਆ।
ਤੇ ਜੇ ਕੈਂਸਲ ਹੋ ਜਾਂਦੇ ਫਿਰ ਟਿਕਟਾਂ ਦੇ ਪੈਸੇ ਵਾਪਸ ਹੋਣਗੇ?
ਹਾਂਜੀ, ਟਾਈਮ ਰਾਤ ਦਾ ਹੋ ਗਿਆ ਤੇ ਉੱਥੋਂ ਆ ਗਏ ਸੀਗੇ ਘੁੰਮ ਫਿਰ ਕੇ, ਤੇ ਹੁਣ ਬੱਚੇ ਕਹਿੰਦੇ ਚੂਰੀ ਖਾਣੀ ਹੈ। ਹੁਣ ਦੇਸੀ ਘਿਓ ਦੀ ਚੂਰੀ ਬਣਾ ਕੇ ਦਿੰਨੇ ਆ ਇਹਨਾਂ ਨੂੰ।
ਮਹਾਵੀਰ ਸ਼ੂਜ਼ ਪਾਲਿਸ਼ ਕਰੀ ਜਾਂਦਾ ਸਵੇਰ ਲਈ, ਸ਼ੂਜ਼ ਸਕੂਲ ਦੇ, ਤੇ ਮੈਂ ਚੂਰੀ ਕੁੱਟ ਰਹੇ ਨੇ।
ਲਓ ਜੀ, ਬੱਚੇ ਖਾਣ ਲੱਗੇ ਚੂਰੀ, ਗੁਰਮੇਹਰ ਵੀ, ਮਹਾਵੀਰ ਵੀ।
ਬਹੁਤ ਸਵਾਦ ਆ ਮਾਂ।
ਪਹਿਲਾਂ ਮਹਾਵੀਰ ਕਹਿੰਦਾ ਮੈਨੂੰ ਤਿੰਨ ਧਰ ਦੋ, ਤਿੰਨ ਮਤਲਬ ਉਹ ਜਿਹੜੇ ਪਿੰਨੀਆਂ ਜਿਹੀਆਂ ਬਣਾਈਆਂ ਸੀ। ਮੈਂ ਮੈਂ ਕਿਹਾ ਤੂੰ ਪਹਿਲਾਂ ਖਾ ਤਾਂ ਲੈ ਦੋ, ਫਿਰ ਤੈਨੂੰ ਧਰ ਦੂੰਗੀ। ਮੁੜ ਕੇ ਹੁਣ ਦੋ ਲੱਗ ਕੇ ਮੈਂ ਧਰਨ ਲੱਗੀ, ਕਹਿੰਦਾ ਬਸ ਬਸ। ਪਹਿਲਾਂ ਹੁੰਦਾ ਹੈ ਨਾ ਵੀ ਹੋਰ ਧਰ ਦੋ, ਹੋਰ ਦੇ ਦੋ, ਹੋਰ ਦੇ ਦੋ। ਮੈਨੂੰ ਪਤਾ ਤਾਂ ਖਾਈ ਨਹੀਂ ਜਾਣੀ।
ਨਾਲੇ ਸਬਜ਼ੀ ਲੈਣ ਵੀ ਐਂ ਭੱਜ ਗਿਆ।
ਹਾਂ, ਖਾਧੀ ਹੈ ਨਹੀਂ।
ਖਾਧੀ ਐ ਨੀ ਗੀ।